ਅਗਰ ਇਹ ਮਨ ਆਤਮਾ ਨਾਲ ਜੁੜ ਜਾਏ, ਇਹ ਆਤਮਾ ਵਾਲੇ ਸੁਭਾਅ ਪੈਦਾ ਕਰਕੇ ਆਪਣੇ ਵਿੱਚ ਬੁਢਾਪੇ ਤੋਂ, ਬਿਮਾਰੀ ਤੋਂ, ਮੌਤ ਤੋਂ ਉੱਚਾ ਹੋ ਜਾਂਦਾ ਹੈ। ਇਹ ਅਵਸਥਾ ਬਿਮਾਰੀ, ਬੁਢਾਪਾ, ਮੌਤ ਜਿਸਮ ਵਿੱਚ ਹੁੰਦੀਆਂ ਰਹਿਣ, ਉਹਨੂੰ ਇਹਨਾਂ ਦਾ ਕੋਈ ਹਰਖ ਸ਼ੋਕ ਨਹੀਂ ਰਹਿੰਦਾ। ਇਸ ਵਾਸਤੇ ਇਹ ਇੱਕ ਉਪਾਅ ਉਹਦੇ ਵਾਸਤੇ, ਆਤਮਾ ਨਾਲ ਜੁੜਨ ਵਾਸਤੇ ਨਾਮ ਅੰਮ੍ਰਿਤ ਦੀ ਲੋੜ। ਸੋ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੇ ਵਿੱਚ ਚਰਨਾਮ੍ਰਿਤ ਸਿੱਖਾਂ ਤੇ ਲਾਇਆ। ਚਰਨਾਮ੍ਰਿਤ ਦੇ ਕੇ, ਚੰਦਨ ਤੱਕ ਘੋਲ ਕੇ ਪਿਲਾ ਕੇ ਸਿੱਖ ਨੂੰ ਫਿਰ ਨਾਮ ਦੀ ਦਾਤ ਦਿੱਤੀ ਜਾਂਦੀ ਸੀ। ਚਰਨਾਮ੍ਰਿਤ, ਨਾਮ ਅੰਮ੍ਰਿਤ, ਬ੍ਰਹਮ ਗਿਆਨ ਅੰਮ੍ਰਿਤ। ਜਦੋਂ ਇੱਥੇ ਪਹੁੰਚ ਜਾਂਦਾ, ਤੀਜਾ ਅੰਮ੍ਰਿਤ ਪ੍ਰਾਪਤ ਹੋ ਜਾਂਦਾ ਵੀ ਜੂਨਾਂ ਮੁਕਤ ਹੋ ਜਾਂਦਾ ਹੈ। ਪਰ ਇਸ ਨੂੰ ਗੁਰੂ ਦਸਮ ਪਾਤਸ਼ਾਹ ਨੇ, ਕਲਗੀਧਰ ਮਹਾਰਾਜ ਨੇ ਖੰਡੇ ਦੇ ਅੰਮ੍ਰਿਤ ਦੀ ਤਬਦੀਲ ਕਰ ਦਿੱਤਾ। ਜਿਹੜਾ ਚਰਨਾਮ੍ਰਿਤ ਸੀ ਉਸ ਨੂੰ ਖੰਡੇ ਦੇ ਅੰਮ੍ਰਿਤ ਦੀ ਤਬਦੀਲ ਕਰਕੇ ਪੰਜ ਸਿੱਖ ਉੱਤੇ ਬਾਣੀਆਂ ਪੜ੍ਹਦੇ ਹਨ। ਬਾਣੀ ਦੇ ਵਿੱਚ ਉਹ ਅਸਰ ਬਾਣੀ ਦਾ ਪੈਦਾ ਹੁੰਦਾ ਹੈ, ਉਹਦਾ ਅਸਰ ਛਕਣ ਵਾਲੇ ਤੇ ਵਿਸ਼ੇਸ਼ ਹੁੰਦਾ ਹੈ। ਭਾਵੇਂ ਗੁਰੂ ਸਮਰੱਥ ਹੈ, ਕਿਵੇਂ ਵੀ ਕਰੇ। ਸੋ ਦਸਮ ਪਾਤਸ਼ਾਹ ਨੇ ਖਾਲਸਾ ਪੰਥ ਸਾਜਣ ਵੇਲੇ ਉਹ ਅੰਮ੍ਰਿਤ ਖੰਡੇ ਦੇ ਅੰਮ੍ਰਿਤ, ਜਿਵੇਂ ਚਰਨਾ ਅੰਮ੍ਰਿਤ ਨੂੰ ਖੰਡੇ ਦੇ ਅੰਮ੍ਰਿਤ ਤਬਦੀਲ ਕੀਤਾ, ਉਹ ਅੰਮ੍ਰਿਤ ਦੇ ਕੇ ਫਿਰ ਉਸ ਨੂੰ ਨਾਮ ਅੰਮ੍ਰਿਤ ਦੀ ਦਾਤ ਹਾਸਲ ਹੁੰਦੀ ਹੈ। ਜਿਵੇਂ ਪਹਿਲੇ ਸਮਿਆਂ ਦੇ ਵਿੱਚ ਕੱਪੜੇ ਨੂੰ ਰੰਗ ਰੰਗ ਚਾੜਨ ਵਾਸਤੇ, ਮਜੀਠੀ ਰੰਗ ਚਾੜਨ ਵਾਸਤੇ ਪਾ ਦਿੱਤਾ ਜਾਂਦਾ ਸੀ। ਫਿਰ ਇਹੋ ਜਿਹਾ ਰੰਗ ਚੜ੍ਹਦਾ, ਕੱਪੜੇ ਦੀਆਂ ਧੱਜੀਆਂ ਬੇਸ਼ੱਕ ਹੋ ਜਾਂਦੀਆਂ, ਰੰਗ ਨਹੀਂ ਸੀ ਉਤਰਦਾ। ਇਸੀ ਤਰ੍ਹਾਂ ਨਾਮ ਰੂਪੀ ਅੰਮ੍ਰਿਤ ਕਹੀਏ, ਨਾਮ ਦਾ ਰੰਗ ਚੜ੍ਹਨ ਵਾਸਤੇ ਇਸ ਨੂੰ ਪਹਿਲੇ ਮਨ ਨੂੰ ਅੰਮ੍ਰਿਤ ਦਾ ਪਾ ਦਿੱਤਾ ਜਾਂਦਾ, ਫਿਰ ਇਸ ਨੂੰ ਇਹੋ ਜਿਹਾ ਰੰਗ ਚੜ੍ਹਦਾ ਹੈ, ਬੰਦ ਬੰਦ ਕੱਟੇ ਜਾਂਦੇ ਹਨ, ਖੋਪਰੀਆਂ ਲਾਹੀਆਂ ਜਾਂਦੀਆਂ, ਆਰਿਆਂ ਨਾਲ ਚੀਰੇ ਜਾਂਦੇ ਨੇ, ਲੇਕਿਨ ਰੰਗ ਨਹੀਂ ਲੈਂਦਾ। ਕਾਇਆ ਕਾ ਪਰ ਚੀਰ ਬਹੁ ਫਾਰੇ, ਹਰ ਰੰਗ ਨ ਲਏ ਸੁਹਾਗਾ।